ਅਸੀਂ 31 ਤੋਂ 31 ਦਸੰਬਰ ਤੱਕ ਅਸੀਂ ਇੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ। ਉਹਦੇ ਵਿੱਚ ਈਸੀਜੀ ਵੀ ਫ੍ਰੀ ਹੈ, ਸ਼ੂਗਰ ਟੈਸਟ ਫ੍ਰੀ, ਜਿਹੜੇ ਟੈਸਟ ਨੇ ਉਹ 50% ਤੇ ਨੇ, ਬਾਕੀ ਸਾਰਾ ਜਿਹੜਾ ਚੈੱਕਅਪ ਆ ਉਹ ਫ੍ਰੀ ਹੈ। ਇੱਥੇ ਹਾਰਟ ਦਾ, ਸ਼ੂਗਰ ਦਾ, ਕਰੰਟ ਦਾ, ਸੱਪ ਦੇ ਡੰਗੇ ਦਾ ਸਾਰਾ ਇਲਾਜ ਕੀਤਾ ਜਾਂਦਾ, ਬੋਨ ਕੇਸਿਸ ਦਾ ਵੀ ਕੀਤਾ ਜਾਂਦਾ। ਸਾਰੇ ਵਧੀਆ ਸਪੈਸ਼ਲਿਸਟ ਡਾਕਟਰ ਨੇ। ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇਸ ਫ੍ਰੀ ਮੈਡੀਕਲ ਚੈੱਕਅਪ ਦਾ ਇੱਕ ਵਾਰ ਜ਼ਰੂਰ ਆ ਕੇ ਲਾਭ ਉਠਾਓ।
Desh Duniya ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਸਮਰਾਲਾ ਬਾਬਾ ਜੁਝਾਰ ਸਿੰਘ ਹਸਪੀਟਲ, ਜਿੱਥੇ ਕਿ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਨੇ ਇਹ 10 ਦਿਨਾਂ ਦਾ, 21 ਤਰੀਕ ਤੋਂ ਲੈ ਕੇ 31 ਤਰੀਕ ਤੱਕ। ਉਸ ਸੰਬੰਧੀ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਨਾਮ ਦੱਸ ਦਿਓ ਪਹਿਲਾਂ।
ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਰਾਜੇਸ਼ ਕੁਮਾਰ ਸ਼ਰਮਾ और मैं ਐਮਡੀ ਮੈਡੀਸਿਨ।
ਡਾਕਟਰ ਸਾਹਿਬ, ਗੱਲ ਕਰੀਏ ਜੋ ਕੈਂਪ ਤੁਸੀਂ ਆਰਗੇਨਾਈਜ਼ ਕਰ ਰਹੇ ਹੋ ਤੇ ਕੀ ਹੈ ਕੈਂਪ?
जी। ये ਕੈਂਪ ਮੈਡੀਸਿਨ का और ऑर्थो का, जनरल मेडिसिन, ऑर्थो और free sugar checkup, 5 days medicine free। तो जनरल जो भी प्रॉब्लम्स होती है, जैसे बुखार, जुकाम, खांसी वगैरह, चेस्ट, एब्डोमेन, जो भी है प्रॉब्लम्स आती हैं, हार्ट रिलेटेड जो ऐसी कोई भी प्रॉब्लम है, उसके लिए है ये कैंप। इसमें 5 डेज की मेडिसिन फ्री मिलेगी, सारा चेकअप होगा और जो लैब टेस्ट है, उसके ऊपर 50% डिस्काउंट है।
ਸਰ, ਗੱਲ ਕਰੀਏ ਇਹਦੇ ਵਿੱਚ ਤੁਸੀਂ ਡੇਟ ਮੈਂਸ਼ਨ ਕਰ ਦਿਓ ਇੱਕ ਤੇ ਇੱਕ ਡੇਟ ਮੈਂਸ਼ਨ ਕਰ ਦਿਓ।
जी, ये ਕੈਂਪ 21 से 31 तक होगा जी, 21 दिसंबर से 31 दिसंबर तक।
ਆਲਮੋਸਟ ਫ੍ਰੀ ਚੱਲਦਾ ਹੈ ਸਾਰਾ ਕੁਝ ਇਹਦੇ ਵਿੱਚ ਫ੍ਰੀ ਹੋਊਗਾ?
हाँ, टोटली फ्री है एक्सेप्ट लैब टेस्ट। लैब टेस्ट में 50% फ्री है।
ਡਾਕਟਰ ਸਾਹਿਬ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਇੱਕ ਡਾਕਟਰ ਸਾਹਿਬ, ਹਸਪੀਟਲ ਬਾਰੇ ਵੀ ਥੋੜਾ ਜਿਹਾ ਦੇ ਦਿਓ ਜਾਣਕਾਰੀ, ਜਿਹੜਾ ਹਸਪੀਟਲ ਹੈ।
हाँ जी, ये हॉस्पिटल अपने समराला जो शहर है, खन्ना रोड पे है, बाबा जुझार सिंह के नाम से और इसको अपना ओपनिंग हुए 2 महीने हुए और रिस्पॉन्स अच्छा है। और बाकी यहाँ पे अपनी फैसिलिटी है, ईसीजी, लैब टेस्ट, एडमिशन और हार्ट वगैरह की, जैसे इमरजेंसी वगैरह, हर तरह की फैसिलिटी है हमारे पास अभी।
ਸਾਨੂੰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜੋ ਕੈਂਪ ਲੱਗਣਾ ਹੈਗਾ 21 ਤੋਂ ਲੈ ਕੇ 31 ਤੱਕ, ਉਸ ਸੰਬੰਧੀ ਜਾਣਕਾਰੀ ਦਿੱਤੀ ਤੇ ਹਸਪੀਟਲ ਜੋ ਨਵਾਂ 2 ਮਹੀਨੇ ਪਹਿਲਾਂ ਬਾਬਾ ਜੁਝਾਰ ਸਿੰਘ ਹਸਪੀਟਲ ਸਮਰਾਲਾ ਖੰਨਾ ਰੋਡ ਵਿਖੇ ਖੁੱਲਿਆ, ਉਸ ਬਾਰੇ, ਇਸ ਹਸਪੀਟਲ ਬਾਰੇ ਜਾਣਕਾਰੀ ਅਸੀਂ ਜੋ ਇੱਥੇ ਦੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਨੇਜਿੰਗ ਡਾਇਰੈਕਟਰ ਗੁਰਪ੍ਰੀਤ ਸਿੰਘ ਹੈਗੇ ਨੇ ਸਾਡੇ ਨਾਲ ਮੌਜੂਦ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਵੀ ਕੀ ਹੈ ਹਸਪੀਟਲ ਅਤੇ ਕੀ ਹੈ ਕੈਂਪ ਦਾ ਜੋ ਵੇਰਵਾ। ਗੁਰਪ੍ਰੀਤ ਜੀ, ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਜਾਣਕਾਰੀ ਦਿੰਦੇ ਹੋ?
ਜਾਣਕਾਰੀ ਤਾਂ ਇਹੀ ਦੇਵਾਂਗੇ, ਸਭਾ ਦਿਨ ਕਰਕੇ ਅਸੀਂ 31 ਤੋਂ 31 ਦਸੰਬਰ ਤੱਕ ਅਸੀਂ ਇੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ। ਉਹਦੇ ਵਿੱਚ ਈਸੀਜੀ ਵੀ ਫ੍ਰੀ ਹੈ, ਸ਼ੂਗਰ ਟੈਸਟ ਫ੍ਰੀ, ਜਿਹੜੇ ਟੈਸਟ ਨੇ ਉਹ 50% ਤੇ ਨੇ, ਬਾਕੀ ਸਾਰਾ ਜਿਹੜਾ ਚੈੱਕਅਪ ਆ ਉਹ ਫ੍ਰੀ ਹੈ 5 ਦਿਨ ਵਾਸਤੇ। ਜਿਹੜੀ ਮੈਡੀਸਨ ਉਹ 5 ਦਿਨ ਦੀ ਦਿੱਤੀ ਜਾਏਗੀ।
ਬਾਬਾ ਜੀ ਦੇ ਨਾਮ ਤੇ ਹਸਪੀਟਲ ਬਣਾਇਆ ਬਾਬਾ ਜੁਝਾਰ ਸਿੰਘ?
ਹਾਂਜੀ, ਬਾਬਾ ਜੁਝਾਰ ਸਿੰਘ ਜੀ ਦਾ।
ਉਹਦੇ ਬਾਰੇ ਵੀ ਥੋੜੀ ਜਾਣਕਾਰੀ ਤੇ ਹਸਪੀਟਲ ਬਾਰੇ ਕੀ ਹੈਗਾ ਇੱਥੇ, ਮਤਲਬ ਕਿਹੜੇ ਕਿਹੜੇ ਡਾਕਟਰ ਬੈਠਦੇ ਨੇ, ਕਿਹੜੇ ਆਪਾਂ ਇਲਾਜ ਕਰਦੇ ਹੈਗੇ ਆ, ਤੇ ਜਿਹੜਾ ਕੈਂਪ ਦੀ ਜਾਣਕਾਰੀ ਤਾਂ ਤੁਸੀਂ ਦੇ ਦਿੱਤੀ, ਕਿਹੜੀਆਂ ਬਿਮਾਰੀਆਂ ਸਪੈਸ਼ਲਿਸਟ ਜਿਹੜੇ ਦੇਖੇ ਜਾਂਦੇ?
ਸਾਡੇ ਇੱਥੇ ਦੋ ਐਮਡੀ ਮੈਡੀਸਨ ਨੇ ਜੀ, ਇੱਕ ਰਾਜੇਸ਼ ਕੁਮਾਰ ਸ਼ਰਮਾ ਜੀ, ਇੱਕ ਰਾਕੇਸ਼ ਸਿੰਘ ਚੌਧਰੀ, ਇੱਕ ਆਰਥੋ ਦੇ ਡਾਕਟਰ ਨੇ ਡਾਕਟਰ ਵਿਕਾਸ ਆਨੰਦ। ਸਾਡੇ ਇੱਥੇ ਹਾਰਟ ਦਾ, ਸ਼ੂਗਰ ਦਾ, ਕਰੰਟ ਦਾ, ਸੱਪ ਦੇ ਡੰਗੇ ਦਾ ਸਾਰਾ ਦਾ ਇਲਾਜ ਕੀਤਾ ਜਾਂਦਾ, ਬੋਨ ਕੇਸਿਸ ਦਾ ਵੀ ਕੀਤਾ ਜਾਂਦਾ। ਸਾਰੇ ਵਧੀਆ ਸਪੈਸ਼ਲਿਸਟ ਡਾਕਟਰ ਨੇ।
ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਘੱਟ ਤੇ ਵਾਜਬ ਰੇਟਾਂ ਦੇ ਵਿੱਚ ਇੱਥੇ ਵਧੀਆ ਇਲਾਜ ਕੀਤਾ ਜਾਂਦਾ ਹੈ। ਇੱਕ ਵਾਰ ਜ਼ਰੂਰ ਆ ਕੇ ਇੱਥੇ ਇਲਾਜ ਕਰਾਓ। ਜੇ ਕੋਈ ਪਰੇਸ਼ਾਨੀ ਆਉਂਦੀ ਹੈ ਫਿਰ ਸਾਨੂੰ ਦੱਸਣ।
ਕੈਂਪ ਬਾਰੇ ਵੀ ਜਾਣਕਾਰੀ ਕੋਈ ਦੇ ਤਾਂ ਦਿੱਤੀ ਤੁਸੀਂ ਤੇ ਇਨਵਾਈਟ ਵੀ ਕਰਦੇ ਹੋ ਸਾਰਿਆਂ ਨੂੰ।
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਾਂਗਾ ਜੀ, ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇਸ ਫ੍ਰੀ ਮੈਡੀਕਲ ਚੈੱਕਅਪ ਦਾ ਇੱਕ ਵਾਰ ਜ਼ਰੂਰ ਆ ਕੇ ਲਾਭ ਉਠਾਓ।
ਇਹ ਸਾਨੂੰ ਪਹਿਲਾਂ ਸਾਡੇ ਨਾਲ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਹੁਣ ਅਸੀਂ ਜੋ ਮੈਨੇਜਿੰਗ ਡਾਇਰੈਕਟਰ ਨੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਸੀ। ਇੱਕ ਵਾਰੀ ਹਸਪੀਟਲ ਜ਼ਰੂਰ ਆਓ, ਕੈਂਪ ਜੋ ਲੱਗ ਰਿਹਾ 21 ਤੋਂ ਲੈ ਕੇ 31 ਤੱਕ, ਉਸ ਦਾ ਲਾਭ ਜ਼ਰੂਰ ਚੱਕੋ। ਮੈਂ ਦਿਨੇਸ਼ ਭਾਰਦਵਾਜ, ਸਮਰਾਲਾ ਤੋਂ।